Shri Waheguru Sahib ji. ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ। ਇਹ ਬਾਣੀ ਮਹਾਪੁਰਖ ਕੀ, ਨਿਜ ਘਰ ਵਾਸਾ ਹੋਏ। ਹੋਵੈ ਸਿਫਤ ਖਸਮ ਦੀ, ਨੂਰ ਅਰ ਤੋਂ ਕੁਰਸੋਂ ਝਟਿਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟਿਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟਿਐ। ਸ਼੍ਰੀ ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਭਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸਭ ਦੇ ਦੇਹ ਬੁਝਾਈ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਭਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸਭ ਦੇ ਦੇ ਬੁਝਾਈ। ਹਰ ਜੀਉ ਕਿਰਪਾ ਕਰੋ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵੋ। ਹਰ ਨਾਮ ਦੇਵੋ ਆਧਾਰੇ।
ਮਨਸਾ ਮਾਲ ਦੁਬਿਧਾ ਸਹਿ ਸਮਾਣੀ, ਪਾਇਆ ਨਾਮ ਅਪਾਰਾ। ਹਰ ਰਸ ਚਾਖ ਮਨ ਨਿਰਮਲ ਹੋਆ, ਕਿਲਬਿਖ ਕਾਟਣ ਹਾਰਾ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨ ਹੋਈ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸਬਦੈ ਪਾਵੈ ਕੋਈ। ਦਾਤੈ ਦਾਤ ਰਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇਈ। ਦਾਤੈ ਦਾਤ ਰਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਆਪ ਜੀ ਨੇ ਸਤਿਗੁਰੂ ਦੇ ਹੁਕਮਨਾਮੇ ਦੇ ਰੂਪ ਵਿੱਚ ਜੋ ਬਚਨ ਸਰਵਣ ਕੀਤੇ ਹਨ, ਤੀਜੇ ਪਾਤਸ਼ਾਹ ਤੀਸਰੇ ਨਾਨਕ ਸ਼੍ਰੀ ਗੁਰੂ ਅਮਰਦਾਸ ਜੀ ਦੇ ਉਚਾਰਨ ਕੀਤੇ ਹੋਏ ਹਨ। ਸੋਰਠ ਰਾਗ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ Panna 603 ਅਤੇ 4 ਉੱਪਰ ਅੰਕਿਤ ਹਨ। ਇਸ ਸ਼ਬਦ ਵਿੱਚ ਸਤਿਗੁਰੂ ਜੀ ਨੇ ਸਾਨੂੰ ਇਹ ਉਪਦੇਸ਼ ਦਿੱਤਾ ਹੈ ਕਿ ਭਾਈ ਸੇਵਾ ਕਰੋ, ਸੇਵਾ ਕਰੋ ਅਤੇ ਨਾਮ ਦੇ ਦੁਆਰਾ ਆਪਣੇ ਜੀਵਨ ਨੂੰ ਸਫਲ ਕਰੋ। ਨਾਮ ਦਾ ਸਿਮਰਨ ਕਰੋ, ਸਤਿਗੁਰੂ ਤੋਂ ਨਾਮ ਦੀਆਂ ਦਾਤਾਂ ਮੰਗੋ, ਕਿਉਂਕਿ ਨਾਮ ਦੇ ਨਾਲ ਹੀ ਅਸਲ ਜੀਵਨ ਹੈ। ਨਾਮ ਤੋਂ ਬਿਨਾਂ ਜੀਵਨ ਦੇ ਕੋਈ ਅਰਥ ਨਹੀਂ ਹੈ। ਰਹਾਉ ਦੀਆਂ ਪੰਕਤੀਆਂ ਵਿੱਚ ਸਤਿਗੁਰੂ ਜੀ ਸ਼ਬਦ ਦਾ ਕੇਂਦਰੀ ਭਾਵ ਇਸ ਤਰ੍ਹਾਂ ਦੱਸ ਰਹੇ ਹਨ ਕਿ ਸਿੱਖ ਨੇ ਕਿਵੇਂ ਅਰਦਾਸ ਕਰਨੀ ਹੈ ਅਕਾਲ ਪੁਰਖ ਦੇ ਅੱਗੇ, ਕਿਵੇਂ ਨਾਮ ਦੀ ਮੰਗ ਕਰਨੀ ਹੈ।
ਸਿੱਖ ਨੇ ਕਹਿਣਾ ਹੈ, ਹਰ ਜੀਉ, ਹੇ ਪ੍ਰਭੂ, ਹੇ ਵਾਹਿਗੁਰੂ, ਕਿਰਪਾ ਕਰੋ ਤੁਮ ਪਿਆਰੇ। ਹੇ ਮੇਰੇ ਪਿਆਰੇ ਵਾਹਿਗੁਰੂ ਜੀ, ਤੁਸੀਂ ਮੇਰੇ ਤੇ ਮਿਹਰ ਕਰੋ, ਮੇਰੇ ਤੇ ਕਿਰਪਾ ਕਰੋ। ਸਤਿਗੁਰ ਦਾਤਾ ਮੇਲ ਮਿਲਾਵੋ, ਮੈਨੂੰ ਸਤਿਗੁਰੂ ਦੇ ਨਾਲ ਮਿਲਾਓ ਔਰ ਸੱਚੇ ਸਤਿਗੁਰੂ ਦੇ ਨਾਲ ਮਿਲ ਕੇ ਮੈਨੂੰ ਤੁਸੀਂ ਆਪਣੇ ਨਾਲ ਜੋੜੋ। ਦਾਤਾਂ ਬਖਸ਼ਣ ਵਾਲੇ ਸਤਿਗੁਰੂ ਦੇ ਨਾਲ ਮੇਰਾ ਮੇਲ ਕਰਾਓ, ਸੱਚੇ ਸਤਿਗੁਰੂ ਦੇ ਨਾਲ ਮੇਲ। ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ। ਮੈਨੂੰ ਨਾਮ ਦਾ ਆਧਾਰ ਬਖਸ਼ੋ, ਨਾਮ ਦਾ ਆਸਰਾ ਬਖਸ਼ੋ, ਨਾਮ ਦੀ ਓਟ ਬਖਸ਼ੋ। ਸ਼ਬਦ ਆਰੰਭ ਕਰਦਿਆਂ ਸਤਿਗੁਰੂ ਜੀ ਕਹਿ ਰਹੇ ਹਨ, ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ। ਸਤਿਗੁਰੂ ਦਾ ਸਿੱਖ ਦੇ ਜੀਵਨ ਵਿੱਚ ਬੜਾ ਮਹੱਤਵ ਹੈ। ਮਹਾਰਾਜ ਜੀ ਕਹਿੰਦੇ ਨੇ ਕਿ ਜਿਹੜਾ ਸਤਿਗੁਰੂ ਦੇ ਨਾਲ ਨਹੀਂ ਜੁੜਿਆ, ਸਤਿਗੁਰੂ ਨੂੰ ਮਿਲਿਆ ਨਹੀਂ, ਸਤਿਗੁਰੂ ਦੇ ਬਚਨਾਂ ਤੇ ਜਿਸ ਨੇ ਅਮਲ ਨਹੀਂ ਕੀਤਾ, ਸਤਿਗੁਰੂ ਦੀ ਜਿਸ ਨੇ ਸੇਵਾ ਨਹੀਂ ਕੀਤੀ, ਮਹਾਰਾਜ ਜੀ ਕਹਿੰਦੇ ਨੇ ਕਿ ਉਹ ਬੜੇ ਦੁੱਖਾਂ ਦਾ ਭਾਗੀ ਬਣਦਾ ਹੈ। ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲੱਗਾ। ਔਰ ਕਿਹੋ ਜਿਹੇ ਦੁੱਖ ਲੱਗਦੇ ਨੇ? ਮਹਾਰਾਜ ਜੀ ਕਹਿੰਦੇ ਨੇ, ਜੁਗ ਚਾਰੇ ਭਰਮਾਈ। ਚੌਂ ਜੁਗਾਂ ਦੇ ਵਿੱਚ, ਸਭ ਸਮਿਆਂ ਦੇ ਵਿੱਚ ਜਿਤਨੇ ਵੀ ਇਹਨੂੰ ਜੀਵਨ ਮਿਲਦੇ ਨੇ, ਉਹਦੇ ਵਿੱਚ ਇਹ ਭਟਕਦਾ ਹੀ ਰਹਿੰਦਾ ਹੈ, ਭਰਮਾਂ ਵਿੱਚ ਫਸਿਆ ਰਹਿੰਦਾ ਹੈ। ਪਰ ਜੇ ਸਤਿਗੁਰੂ ਦੀ ਸੇਵਾ ਨਾਲ ਜੁੜ ਜਾਏਗਾ ਤੇ ਫਿਰ ਇਹਦੇ ਭਟਕਣ ਦੇ ਮੌਕੇ ਜਿਹੜੇ ਨੇ ਉਹ ਖਤਮ ਹੋ ਜਾਣਗੇ। ਹਮ ਦੀਨ ਤੁਮ ਜੁਗ ਜੁਗ ਦਾਤੇ। ਅਰਦਾਸ ਕਰਨੀ ਹੈ ਕਿ ਅਸੀਂ ਦੀਨ ਹਾਂ, ਵਿਚਾਰੇ ਹਾਂ, ਸਾਡੇ ਕੋਲ ਕੁਝ ਵੀ ਨਹੀਂ ਹੈ, ਤੁਸੀਂ ਜੁਗ ਜੁਗ ਦਾਤੇ ਹੋ, ਸਭ ਸਮਿਆਂ ਦੇ ਵਿੱਚ ਸਾਨੂੰ ਦਾਨ ਬਖਸ਼ਣ ਵਾਲੇ ਹੋ, ਸਾਡੇ ਤੇ ਮਿਹਰਾਂ ਕਰਨ ਵਾਲੇ ਹੋ। ਸਭ ਦੇ ਦੇਹ ਬੁਝਾਈ। ਸਾਨੂੰ ਇਹ ਸਾਰੀਆਂ ਗੱਲਾਂ ਸਤਿਗੁਰੂ ਜੀ ਸਮਝਾ ਦਿਓ। ਹੇ ਪ੍ਰਭੂ, ਸਾਨੂੰ ਇਹ ਸਾਰੀਆਂ ਗੱਲਾਂ ਸਮਝਾ ਦਿਓ। ਕਿਵੇਂ ਸਮਝਾ ਦਿਓ? ਸ਼ਬਦ ਦੁਆਰਾ ਸਮਝਾ ਦਿਓ, ਅਸੀਂ ਸ਼ਬਦ ਦੇ ਨਾਲ ਜੁੜ ਕੇ ਇਹਨਾਂ ਗੱਲਾਂ ਨੂੰ ਸਮਝ ਸਕੀਏ। ਹਰ ਜੀਉ ਕਿਰਪਾ ਕਰੋ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ। ਰਹਾਉ। ਮਨਸਾ ਮਾਰ ਦੁਬਦਾ ਸਹਿ ਸਮਾਣੀ।
ਮਨੁੱਖ ਦੇ ਵਿੱਚ ਦੋ ਹੀ ਵੱਡੇ ਔਗਣ ਹਨ। ਇੱਕ ਤਾਂ ਇਹ ਮਨਸਾ ਦਾ ਸ਼ਿਕਾਰ ਹੈ, ਹਰ ਵੇਲੇ ਕਾਮਨਾਵਾਂ ਦੇ ਪਿੱਛੇ ਭੱਜਿਆ ਰਹਿੰਦਾ ਹੈ ਕਿ ਮੈਨੂੰ ਇਹ ਮਿਲੇ, ਮੇਰੇ ਕੋਲ ਆਹ ਹੋਵੇ। ਦੂਜਾ ਇਹਦੇ ਵਿੱਚ ਦੁਬਿਧਾ ਹੈ, ਇੱਕ ਥਾਂ ਟਿਕਦਾ ਨਹੀਂ, ਕਦੀ ਇੱਧਰ ਦੌੜਦਾ ਹੈ, ਕਦੀ ਉੱਧਰ ਦੌੜਦਾ ਹੈ। ਮਹਾਰਾਜ ਜੀ ਕਹਿੰਦੇ ਨੇ ਕਿ ਜਿਸ ਵੇਲੇ ਨਾਮ ਦੀ ਪ੍ਰਾਪਤੀ ਹੁੰਦੀ ਹੈ, ਨਾਮ ਦੀ ਅਮੋਲਕ ਦਾਤ ਪ੍ਰਾਪਤੀ ਹੁੰਦੀ ਹੈ, ਇਹ ਫਿਰ ਦੁਬਿਧਾ ਵੀ ਔਰ ਜੋ ਕਾਮਨਾਵਾਂ ਦੇ ਪਿੱਛੇ ਭੱਜਣਾ ਹੈ ਇਹ ਵੀ, ਇਹ ਸਾਰੀਆਂ ਚੀਜ਼ਾਂ ਖਤਮ ਹੋ ਕੇ ਸਹਿਜ ਦੇ ਵਿੱਚ ਅਸਥਿਤ ਹੋ ਜਾਂਦੀਆਂ ਨੇ ਔਰ ਜੀਵ ਨੂੰ ਸਹਿਜ ਆ ਜਾਂਦਾ ਹੈ, ਅਸਲ ਟਿਕਾ ਜਿਹੜਾ ਹੈ ਮਨ ਦਾ ਉਹ ਪ੍ਰਾਪਤ ਹੋ ਜਾਂਦਾ। ਮਨਸਾ ਮਾਰ ਦੁਬਿਧਾ ਸਹਿਜ ਸਮਾਣੀ, ਪਾਇਆ ਨਾਮ ਅਪਾਰਾ। ਜਿਸ ਵੇਲੇ ਅਪਾਰ ਲਿਮਿਟਲੈਸ ਨਾਮ ਦੀ ਦਾਤ ਪ੍ਰਾਪਤ ਹੁੰਦੀ ਹੈ, ਇਹ ਸਾਡੇ ਔਗਣ ਖਤਮ ਹੋ ਜਾਂਦੇ। ਫਿਰ ਹੁੰਦਾ ਕੀ ਹੈ, ਮਿਲਦਾ ਕੀ ਹੈ? ਮਹਾਰਾਜ ਜੀ ਕਹਿੰਦੇ ਨੇ, ਹਰ ਰਸ ਚਾਖ ਮਨ ਨਿਰਮਲ ਹੋਆ। ਜਦੋਂ ਹਰੀ ਦੇ ਨਾਮ ਸਿਮਰਨ ਦਾ ਰਸ ਸਵਾਦ ਚੱਖ ਲੈਂਦੇ ਨੇ ਤਾਂ ਫਿਰ ਮਨ ਜਿਹੜਾ ਹੈ ਉਹਦੀ ਮੈਲ ਖਤਮ ਹੋ ਜਾਂਦੀ ਹੈ, ਨਿਰਮਲ ਹੋ ਜਾਂਦਾ ਹੈ। ਕਿਲ ਬਿਖ ਕਾਟਣ ਹਾਰਾ, ਜਿਤਨੇ ਵੀ ਕਿਲ ਬਿਖ ਹਨ, ਪਾਪ ਹਨ, ਮਾੜੀਆਂ ਗੱਲਾਂ ਹਨ, ਉਹ ਕੱਟੀਆਂ ਜਾਂਦੀਆਂ ਹਨ, ਉਹਦੇ ਤੋਂ ਛੁਟਕਾਰਾ ਮਿਲ ਜਾਂਦਾ ਹੈ। ਸਤਿਗੁਰੂ ਜੀ ਉਪਦੇਸ਼ ਕਰ ਰਹੇ ਨੇ ਕਿ ਭਾਈ ਸ਼ਬਦ ਨਾਲ ਜੁੜੋ, ਸ਼ਬਦ ਹੀ ਅਸਲ ਜੀਵਨ ਹੈ, ਸ਼ਬਦ ਹੀ ਤੁਹਾਨੂੰ ਸੱਚ ਨਾਲ ਜੋੜਦਾ ਹੈ। ਸ਼ਬਦ ਮਰੋ, ਸ਼ਬਦ ਵਿੱਚ ਆਪਣੇ ਆਪ ਨੂੰ ਸਮਰਪਿਤ ਕਰ ਦਿਓ। ਜੇ ਆਪਣੇ ਆਪ ਨੂੰ ਮਿਟਾ ਲਓਗੇ ਤੇ ਸ਼ਬਦ ਦੇ ਵਿੱਚ ਆਪਣੇ ਆਪ ਨੂੰ ਜੋੜ ਲਓਗੇ, ਫਿਰ ਜੀਵੋ ਸਦ ਹੀ, ਤਾਂ ਫਿਰ ਤੁਹਾਨੂੰ ਇਹੋ ਜਿਹਾ ਜੀਵਨ ਮਿਲੇਗਾ ਜੋ ਹਮੇਸ਼ਾ ਰਹਿਣ ਵਾਲਾ ਹੋਏਗਾ, ਕਿਉਂਕਿ ਸ਼ਬਦ ਦੇ ਨਾਲ ਸੱਚਾ ਜੀਵਨ ਪ੍ਰਾਪਤ ਹੁੰਦਾ। ਤਾਂ ਫਿਰ ਮਰਨ ਨਾ ਹੋਈ, ਸਰੀਰਕ ਮੌਤ ਜਿਸ ਤਰ੍ਹਾਂ ਮਰਜ਼ੀ ਆਵੇ, ਪਰ ਜੋ ਸ਼ਬਦ ਦੇ ਨਾਲ ਜੁੜ ਗਿਆ ਉਹ ਆਤਮਿਕ ਤੌਰ ਤੇ ਹਮੇਸ਼ਾ ਲਈ ਸਜੀਵ ਹੋ ਗਿਆ ਹੈ। ਉਹਦੇ ਲਈ ਮੁੜ ਕੇ ਮਰਨ ਦੀ ਚੀਜ਼ ਉਹਦੇ ਕੋਲ ਨਹੀਂ ਆਉਂਦੀ, ਉਹਦਾ ਮੌਤ ਦਾ ਡਰ ਜਿਹੜਾ ਹੈ ਉਹ ਖਤਮ ਹੋ ਜਾਂਦਾ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸਭ ਤੇ ਪਾਵੈ ਕੋਈ। ਮਹਾਰਾਜ ਜੀ ਕਹਿੰਦੇ ਨੇ ਕਿ ਅੰਮ੍ਰਿਤ ਨਾਮ, ਉਸ ਪ੍ਰਭੂ ਦਾ ਨਾਮ ਜਿਹੜਾ ਅਮਰ ਕਰਨ ਵਾਲਾ ਹੈ, ਸੱਚਾ ਤੇ ਸਦੀਵ ਜੀਵਨ ਦੇਣ ਵਾਲਾ ਹੈ, ਉਹ ਮਨ ਨੂੰ ਮਿੱਠਾ ਲੱਗਣ ਲੱਗ ਪੈਂਦਾ ਹੈ। ਹਰ ਵੇਲੇ ਮਨ ਉਹਦੇ ਨਾਲ ਜੁੜ ਜਾਂਦਾ ਹੈ। ਔਰ ਇਹ ਜਿਹੜਾ ਨਾਮ ਹੈ, ਮਹਾਰਾਜ ਜੀ ਕਹਿੰਦੇ ਨੇ ਸ਼ਬਦ ਤੋਂ ਮਿਲਦਾ ਹੈ। ਸਭ ਤੈ ਪਾਵੈ ਕੋਈ, ਜਿਹੜਾ ਪ੍ਰਭੂ ਦੀ ਸਿਫਤ ਸਲਾਹ ਨਾਲ ਜੁੜਦਾ ਹੈ ਉਸ ਨੂੰ ਇਸ ਨਾਮ ਦੀ ਦਾਤ, ਅਮੋਲਕ ਦਾਤ ਪ੍ਰਾਪਤ।
ਆਖਰੀ ਪੰਕਤੀਆਂ ਵਿੱਚ ਸਤਿਗੁਰੂ ਜੀ ਕਹਿ ਰਹੇ ਹਨ ਕਿ ਜਿਹੜੀ ਇਹ ਨਾਮ ਦੀ ਦਾਤ ਹੈ, ਸ਼ਬਦ ਦੀ ਦਾਤ ਹੈ, ਇਹ ਉਸ ਪ੍ਰਭੂ ਦੇ ਹੱਥ ਵਿੱਚ ਹੈ, ਜਿਹਦੇ ਤੇ ਉਹਦੀ ਕਿਰਪਾ ਹੁੰਦੀ ਹੈ ਉਸ ਨੂੰ ਇਹ ਪ੍ਰਾਪਤ ਹੁੰਦੀ ਹੈ। ਦਾਤੈ ਦਾਤ ਰਖੀ ਹੱਥ ਆਪਣੇ, ਇਹ ਅਮੋਲਕ ਦਾਤ ਉਸ ਵਾਹਿਗੁਰੂ ਨੇ ਆਪਣੇ ਹੱਥ ਰੱਖੀ ਹੋਈ ਹੈ। ਜਿਸ ਭਾਵੈ ਤਿਸ ਦੇਈ, ਜਿਹਨੂੰ ਉਹ ਚਾਹੁੰਦਾ ਹੈ ਉਹਨੂੰ ਮਿਲਦੀ ਹੈ, ਜਿਹਦੀ ਕਿਰਪਾ ਹੁੰਦੀ ਹੈ ਉਹ ਉਸ ਨੂੰ ਮਿਲਦੀ ਹੈ। ਨਾਨਕ ਨਾਮ ਰਤੇ ਸੁਖ ਪਾਇਆ। ਮਹਾਰਾਜ ਜੀ ਕਹਿੰਦੇ ਨੇ ਕਿ ਜਦੋਂ ਨਾਮ ਦੇ ਰੰਗ ਵਿੱਚ ਰੰਗੇ ਜਾਵਾਂਗੇ ਤਾਂ ਸੱਚਾ ਸੁੱਖ ਪ੍ਰਾਪਤ ਹੋਵੇਗਾ। ਦਰਗਹਿ ਜਾਪੈ ਸੇਈ, ਫਿਰ ਉਸ ਪ੍ਰਭੂ ਦੀ ਦਰਗਾਹ ਦੇ ਵਿੱਚ ਅਸੀਂ ਸੁਰਖਰੂ ਹੋਵਾਂਗੇ, ਕਿਉਂਕਿ ਨਾਮ ਜਿਹੜਾ ਹੈ ਉਹ ਪ੍ਰਭੂ ਦੇ ਦਰਬਾਰ ਦੇ ਵਿੱਚ ਸਾਡਾ ਮਾਣ ਵਧਾਉਂਦਾ ਹੈ, ਸਾਡੀ ਸ਼ੋਭਾ ਵਧਾਉਂਦਾ ਹੈ ਅਤੇ ਸਾਡੇ ਜੀਵਨ ਨੂੰ ਸਫਲ ਕਰਦਾ ਹੈ। ਸਾਧ ਸੰਗਤ, ਸਤਿਗੁਰੂ ਕਿਰਪਾ ਕਰਨ ਸਾਨੂੰ ਵੀ ਇਹ ਅਰਦਾਸ ਕਰਨੀ ਆਵੇ, ਅਸੀਂ ਨਾਮ ਤੇ ਸਿਮਰਨ ਦੀ ਦਾਤ ਮੰਗ ਕੇ ਆਪਣੇ ਜੀਵਨ ਨੂੰ ਸਫਲ ਕਰੀਏ। ਸਤਿਗੁਰੂ ਕਿਰਪਾ ਕਰਨ ਸਾਨੂੰ ਇਹ ਸੋਝੀ ਵੀ ਆਵੇ ਅਤੇ ਸਮਰੱਥਾ ਵੀ ਪ੍ਰਾਪਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।